ਖਰਚੋਵਾਲ ਤੋਂ ਡੱਲੇ ਮੋੜ ਤੱਕ ਦਾ 1 ਕਰੋੜ ਜਿਹੜਾ ਪਿਛਲੇ 20 ਸਾਲਾਂ ਤੋਂ ਖਰਾਬ ਹੈ ਉਹਨੂੰ ਬਣਾਉਣ ਵਾਸਤੇ ਬਹੁਤ ਜ਼ਿਆਦਾ ਪਹਿਲਾਂ ਆਪਾਂ ਪ੍ਰਾਲੇ ਕਰ ਚੁੱਕੇ ਹਾਂ ਸਰਕਾਰ ਤੱਕ ਮੈਸੇਜ ਦੇ ਚੁੱਕੇ ਹਾਂ ਪਰ ਕਿਸੇ ਦੇ ਕੰਨ ਤੇ ਜੂ ਨਹੀਂ ਸਰਕੀ ਇਸ ਨੂੰ ਬਣਾਉਣ ਵਾਸਤੇ ਅੱਜ ਅਸੀਂ ਇਹ ਪ੍ਰਾਲਾ ਕੀਤਾ ਅਸੀਂ 15 ਦਿਨ ਦਾ ਟਾਈਮ ਦਿੰਦੇ ਹਾਂ ਉਸ ਤੋਂ ਬਾਅਦ ਵਿੱਚ ਅਸੀਂ ਪੱਕਾ ਇਹ ਰੋਡ ਬਲੌਕ ਕਰ ਦਿੱਤਾ ਜਾਏਗਾ ਬਲੌਕ ਕਰਨ ਤੋਂ ਬਾਅਦ ਫਿਰ ਜਦੋਂ ਸਰਕਾਰ ਜਾਗੇਗੀ ਇਹ ਕੰਕਰੀਟ ਲੈ ਕੇ ਟਰੱਕ ਆ ਦੇਗੀ ਤਾਂ ਫਿਰ ਅਸੀਂ ਆਪਣਾ ਬਲੌਗ ਖੋਲ੍ਹ ਦਵਾਂ। ਕਿੰਨਾਂ ਤੱਕ ਕਿੱਥੇ ਤੱਕ ਇਹ ਤੁਸੀਂ ਆਪਣੀ ਮੰਗ ਪਹੁੰਚਾ ਚੁੱਕੇ ਹੋ ਵਿਭਾਗ ਤੱਕ ਜਾਂ ਸਰਕਾਰੀ ਅਧਿਕਾਰੀ। ਵੇਖੋ ਜੀ ਅਸੀਂ ਇਹ तकरीबन ਸਾਰੇ ਹਾਲ ਅਫਸਰ ਐਕਸਨ ਰੋਡ ਐਕਸਨ ਤੱਕ ਡੀਸੀ ਤੱਕ ਵੀ ਪਹੁੰਚ ਹੋ ਗਈ ਹੈ। ਹੋਰ ਵੀ ਜੋ ਵੀ ਜਿੱਥੇ-ਜਿੱਥੇ ਤੱਕ ਇਹਨਾਂ ਦਾ ਅਧਾਰਾ ਬਣਦਾ ਹੈ। ਉੱਥੇ ਤੱਕ ਆਪਾਂ ਇਹ ਲੈਟਰ ਵੀ ਪਹੁੰਚਾ ਚੁੱਕੇ ਹਾਂ ਪਰ ਕਿਸੇ ਨੇ ਸੁਣੀ ਨਹੀਂ। ਪ੍ਰਿੰਟ মিডিਆ 'ਚ ਖਬਰਾਂ ਮਦਿਤੀਆਂ। ਅੱਜ ਫਿਰ ਅਸੀਂ ਇਹ ਲਾਸਟ ਮੈਸੇਜ ਦਿੱਤਾ ਹੈ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੂਰੇ ਭਾਰਤ ਦੇਸ਼ ਨੂੰ ਬਚਾਉਣ ਵਾਸਤੇ ਪਰਾਲਾ ਕਰ ਰਹੀ ਹੈ ਫਿਰ ਆਪਾਂ ਇਹ ਰੋਡ ਵੀ ਇਸੇ ਤਰੀਕੇ ਨਾਲ ਬਣਾਵਾਂਗੇ ਇਹ ਸਾਡਾ ਅੱਜ ਦਾ ਜਿਹੜਾ ਮੈਸੇਜ ਹੈ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਨੇ ਲੋਕ ਆ ਫੇਸ ਕਰ ਰਹੇ ਆ ਥਾਂ ਥਾਂ ਟੋਏ ਆ ਸਕੂਟਰ ਮੋਟਰਸਾਈਕਲ ਡਿੱਗਦੇ ਆ ਵੱਡੀਆਂ ਗੱਡੀਆਂ ਦੇ ਐਕਸੀਡੈਂਟ ਵੀ ਹੁੰਦੇ ਆ ਅੰਗ ਪੈਰ ਟੁੱਟਦੇ ਆ ਤੇ ਕਈ ਮੌਤਾਂ ਵੀ ਹੁਣ ਤੱਕ ਹੋ ਚੁੱਕੀਆਂ ਨੇ ਬਹੁਤ ਭਿਆਨਕ ਮੰਜ਼ਰ ਜਿਹੜਾ ਇਹ ਸੜਕ ਲੋਕਾਂ ਨੂੰ ਦਿਖਾ ਰਹੀ ਹੈ ਇਹ ਇਹ ਸੜਕ ਦੀ ਵੇਖੋ ਮੈਨੂੰ ਖੁਦ ਆਪ ਸਾਡਾ ਸਤਾਨ ਉੱਤੇ ਮਾਤਾ ਸਾਹਿਬ ਕਰੋ ਉੱਤੇ ਰੋੜਦੇ ਆ ਬਿਸਰਾਵਾ ਪਿੰਡ ਦੇ ਮੈਂ ਕਈ ਵਾਰ ਸੋਸ਼ਲ ਮੀਡੀਆ ਤੇ ਆਪਣੇ ਮੋਬਾਈਲ ਤੋਂ ਇਹ 4-5 ਬੰਦਾ ਉਹਨੂੰ ਵੇਖ ਚੁੱਕਿਆ ਵਾ ਕਿ ਇਹ ਰੋੜ ਦੀ ਮਾਰੀ ਮੇਰੇ ਗੁਰਦੁਰ ਸਾਹਮਣੇ ਅਸੀਂ ਕਈ ਲੋਕ ਡਿੱਗਦੇ ਨੇ ਮੈਂ ਚੁੱਕ ਕੇ ਹੱਸਦਾ ਪਹਚਾਉਣਾ ਉਹਨਾਂ ਨੂੰ ਕਈ ਏਰ ਮੇ ਖੁਦ ਮਿੱਟੀ ਪਾਈ ਆ ਇਸ ਰੋਡ ਦਾ ਪਈ ਇਨਾ ਮਾੜਾ ਹਾਲ ਹੈ ਹਰਚੋਵਾਲ ਤੋਂ ਡੱਲੇ ਮੋੜ ਤੱਕ ਕਈ ਐਕਸੀਡੈਂਟ ਹੁੰਦੇ ਲੋ ਰੋਜ਼ ਲੋਕ ਕੋਈ ਡਿੱਗਦਾ ਮਰਦਾ ਹੈ ਸੋ ਮੇਰੀ ਪਈ ਸਰਕਾਰ ਨੂੰ ਬੇਨਤੀ ਪਈ ਇਸ ਰੋਡ ਨੂੰ ਬਣਾਇਆ ਜਾਵੇ ਤਾਂ ਜੋ ਲੋਕਾਂ ਨੂੰ ਹਾਸਤ ਹੁੰਦੇ ਇਸ ਤੋਂ ਬਚਿਆ ਜਾ ਸਕੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸਭ ਤੋਂ ਪਹਿਲਾਂ ਤੇ ਸਾਡੀ ਪਿਛਲੀ ਕਾਂਗਰਸ ਸਰਕਾਰ ਲੰਗੀ ਆ ਲਾਡੀ ਸਾਡੇ ਹਲਕਾ ਵਿਧਾਇਕ ਵੀ ਗਏ ਇਥੋਂ ਫਤੇ ਬਾਜਵਾ ਗਿਆ ਤ੍ਰਿਪਤ ਬਾਜਵਾ ਗਿਆ ਪ੍ਰਤਾਪ ਬਾਜਵਾ ਅੱਜ ਵੀ ਹਾਜ਼ਰ ਆ ਸਾਰੇ ਉਸ ਤੋਂ ਬਾਅਦ ਹੁਣ ਇਹ ਸਰਕਾਰ ਜਿਹੜੀ ਆ ਆਮ ਪਾਰਟੀ ਦੀ ਸਰਕਾਰ ਆ ਗਈ ਜਿੰਨੂੰ ਸਾਡੇ ਲੋਕਾਂ ਨੇ 92 ਚੁਣ ਕੇ ਭੇਜੇ ਆ ਜਿਹਦੇ ਵਿੱਚ ਸਾਡਾ ਅਮਰਪਾਲ ਜੀ ਇਹ ਵਿਧਾਇਕ ਸਾਡਾ ਨਾਲ ਹੀ ਆ ਕਿਸ਼ਨਕੋਟ ਉਹਦੇ ਕੰਨਾਂ ਤੱਕ ਵੀ ਬਹੁਤ ਵਾਰ ਇੱਥੇ ਲੋਕਲ ਲੋਕਾਂ ਨੇ ਜਿਹੜੀ ਗੱਲ ਆ ਪਹਚਾਈ ਆ ਤੇ ਆਮ ਰਾਹਗੀਰਾਂ ਦੀ ਜਿਹੜੀ 100 ਪਿੰਡ ਨੂੰ ਤਕਰੀਬਨ ਜੋੜਨ ਵਾਲੀ ਹੈ ਜਿਹੜੀ ਸ਼ੜਕ ਆ ਕਿਉਂਕਿ ਬਟਾਲਾ ਇੱਕ ਮੇਨ ਸਿਟੀ ਆ ਤੇ ਸਾਡਾ ਲੋਕਲ ਸਾਰਾ ਸ਼੍ਰੀ ਹਰਗੋਬਿੰਦਪੁਰ ਜਿੰਨਾ ਵੀ ਇਲਾਕਾ ਹੈ ਉਹਦੇ ਵਾਸਤੇ ਮੇਨ ਸ਼ੜਕ ਆ ਤੇ ਸਾਰੇ ਜਿਹੜੇ ਸਾਡੇ ਪ੍ਰਸ਼ਾਸਨਿਕ ਹਾਕਮ ਆ ਉਹਨਾਂ ਦੇ ਕੰਨਾਂ ਦੇ ਵਿੱਚ ਬਹੁਤ ਵਾਰ ਲੋਕੋ ਲੋਕਾਂ ਨੇ ਇਹ ਜਿਹੜੀ ਆ ਗੱਲ ਪਹਚਾਈ ਆ ਪਰ ਜਦੋਂ ਉਹਨਾਂ ਨੇ ਬਿਲਕੁਲ ਨਹੀਂ ਸੁਣਿਆ ਤੇ ਮਜਬੂਰੀ ਵਾਸੀਨਾਂ ਲੋਕਾਂ ਨੇ ਜਿਹੜਾ ਇਹ ਕਿਸਾਨ ਜਥੇਬੰਦੀਆਂ ਦਾ ਆਸਰਾ ਲਿਆ ਹੈ ਅਸੀਂ ਲੰਮੀ ਮੀਟਿੰਗ ਕਰਕੇ ਐਸਡੀਐਮ ਸਾਹਿਬ ਕੋਲ ਲਿਖਤੀ ਪੱਤਰ ਦੇਾਂਗੇ ਤੇ ਸਮਾਂ ਦੇਾਂਗੇ 15 ਦਿਨ ਦਾ ਉਸ ਤੋਂ ਬਾਅਦ ਅਸੀਂ ਜਿਹੜਾ ਅਗਲਾ ਫੈਸਲਾ ਲਵਾਂਗੇ ਉਹ ਫੈਸਲਾ ਸਾਡਾ ਜਿਹੜਾ ਮਜਬੂਰੀ ਵਾਸ ਹੋਊਗਾ ਉਹਦੇ ਵਾਸਤੇ ਅਸੀਂ ਧਰਨਾ ਲਾਵਾਂਗੇ ਲੰਮੇ ਤੌਰ ਤੇ ਸਾਨੂੰ ਇਹ ਰਸਤਾ ਜਿਹੜਾ ਰੋਕਣਾ ਪਊਗਾ ਸਾਡਾ ਕੋਈ ਰਾਹ ਰੋਕਣਾ ਕੋਈ ਸ਼ੌਕ ਨਹੀਂ ਹੈ ਕਿ ਅਸੀਂ ਆਮ ਰਾਹੀਗਰਾਂ ਨੂੰ ਤੰਗੀ ਦਈਏ ਪਰ ਮਜਬੂਰੀ ਵਸ ਇਹ ਸਾਨੂੰ ਫੈਸਲਾ ਲੈਣਾ ਪਊਗਾ ਉਹਦਾ ਜ਼ਿੰਮੇਵਾਰ ਸਾਡਾ ਇੱਥੋਂ ਦਾ ਹਲਕਾ ਵਿਧਾਇਕ ਇੱਥੋਂ ਦਾ ਤਹਿਸੀਲਦਾਰ ਐਸਡੀਐਮ ਤੇ ਜਿਹੜਾ ਰੋਡ ਵਿਭਾਗ ਹੈ ਪੀਡਬਲਯੂਡੀ ਤੇ ਜਾਂ ਹੋਰ ਕਨਸਰਨਿੰਗ ਜਿਹੜੇ ਇਸ ਰੋਡ ਦੇ ਨਾਲ ਸੰਬੰਧਤ